ਦੇਵਾਂ ਦਿੱਲੀ ਦੇ ਨਾਅਕੀ ਜਗੀ ਪਰ ਜੀ ਧਰਨ ਧਰਨ ਦੇ ਵਿੱਚ ਬਾਈ ਇਲੈਕਸ਼ਨ ਹੈ ਜਿਹਦੇ ਮੱਦੇਨਜ਼ਰ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਨੂੰ ਇੱਥੇ ਪ੍ਰੀ ਪੋਲ ਡਿਊਟੀਆਂ ਦੇ ਲਈ ਸੀਐਪੀਐਫ ਮੁਹਈਆ ਕਰਾਈ ਗਈ ਹੈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਦੇ ਤੌਰ ਦੇ ਉੱਤੇ ਅੱਜ ਸਾਡੇ ਵੱਲੋਂ ਲੋਕਲ ਪੁਲਿਸ ਅਤੇ ਜਿਹੜੀ ਸੀਐਪੀਐਫ ਇੱਥੇ ਡਿਊਟੀ ਲਈ ਆਈ ਹੈ ਸਾਡੇ ਦੋਨਾਂ ਵੱਲੋਂ ਇੱਕ ਫਲੈਗਮਾਰਚ ਇੱਥੇ ਕੱਢੀ ਗਈ ਹੈ ਸ਼ਹਿਰ ਦਾ ਜਿਹੜਾ ਬਾਜ਼ਾਰ ਵਾਲਾ ਏਰੀਆ ਹੈ ਅੱਜ ਫਲੈਗ ਮਾਰਚ ਇੱਥੇ ਕੱਢੀ ਗਈ ਹੈ ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਥਾਵਾਂ ਤੇ ਜਿੱਥੇ ਬਾਈ ਇਲੈਕਸ਼ਨ ਹੈ ਉਥੇ ਤਰਨਤਾਰ ਪੁਲਿਸ ਵੱਲੋਂ ਫਲੈਗ ਮਾਰਚ ਤੇ ਰੂਟ ਮਾਰਚ ਤੇ ਹੋਰ ਕੌਨਫੀਡੈਂਸ ਬਿਲਡਿੰਗ ਮੈਸੇਜ ਵੀ ਹੁੰਦੇ ਨੇ ਆਪੋ ਕਿਤੇ ਜਾਣਗੇ ਮੈਨੂੰ ਦੇਖਣ ਨੂੰ ਮਿਲਦਾ ਕਿ ਇਲੈਕਸ਼ਨ ਜਿੰਨੀ ਚੋਣ ਹੈਗੀ ਆ ਕਿਤੇ ਲੋਕ ਡਰੇ ਹੋਏ ਹੁੰਦੇ ਕਿ ਇਸ ਜਗ੍ਹਾ ਤੇ ਨਹੀਂ ਜਾਣਗੇ ਆਪ ਵੀ ਵੱਲੋਂ ਇਸ ਤਰ੍ਹਾਂ ਦੇ ਪ੍ਰਬੰਧ ਹੈ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਕੋਈ ਘੋਟ ਕੋਣ ਹੈ ਕਿਸੇ ਦਾ ਡਰ ਨਹੀਂ ਜੀ ਬਿਲਕੁਲ ਮੈਂ ਤੁਹਾਡੇ ਸਾਹਮਣੇ ਰਹੀ ਹਾਂ ਕਹਿਣਾ ਚਾਹੂੰਗੀ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ ਪੁਲਿਸ 24 ਘੰਟੇ ਉਹਨਾਂ ਦੇ ਲਈ ਉਪਲਬਧ ਹੈ ਜੇ ਕਿਸੇ ਨੂੰ ਕਿਸੇ ਕਿਸੇ ਦੀ ਕੋਈ ਕੰਪਲੇਂਟ ਹੈ ਤਾਂ ਉਹ ਤੁਰੰਤ ਸਾਡੇ ਨਾਲ ਕੰਟੈਕਟ ਕਰਨ ਤੇ ਜਿਹਦਾ ਰੂਟ ਮਾਰਚ ਵੀ ਕੀਤੀ ਜਾ ਰਹੀ ਹੈ ਇਹ ਵੀ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਦੇ ਤੌਰ ਤੇ ਕੀਤੀ ਜਾਂਦੀ ਹੈ ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋਵੇ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈ ਉਹਦੇ ਤੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਬਾਈ ਇਲੈਕਸ਼ਨ ਹੈ ਪੀਸਫੁਲ ਤਰੀਕੇ ਦੇ ਨਾਲ ਕੰਕਲੂਡ ਹੋਏਗੀ ਤਾਂ ਕਿ ਕਿੰਨੇ ਨਾਕੇ ਲਗਾਏ ਗਏ ਨੇ ਪੂਰੇ ਜਿਹੜੀ ਕਿੰਨੇ ਜ਼ੋਨ ਦੇ ਅੰਦਰ ਦਾਬਾ ਘੱਟ ਰਹੇ ਆ ਆ ਜੇਡੀ ਇੰਟਰ ਡਿਸਟ੍ਰਿਕਟ ਨਾਕਾਜ਼ ਨੇ ਤੇ ਇਸ ਤੋਂ ਇਲਾਵਾ 24 ਹੋਰ ਨਾਕੇ ਲਾਏ ਗਏ ਨੇ ਅਸੈਂਬਲੀ ਕੌਨਸਟਿਟੂਐਂਸੀ ਦੇ ਵਿੱਚ ਤੇ ਇਸ ਤੋਂ ਇਲਾਵਾ ਹਰ ਵੇਲੇ ਐਫਐਸਟੀ ਐਸਐਸਟੀ ਤੇ ਵੀਐਸਟੀ ਟੀਮਾਂ ਇਲਾਕੇ ਦੇ ਵਿੱਚ ਤੈਨਾਤ ਨੇ